ਬਈ ਯਾਰ ਚਾਰ 10 ਡੰਗ ਚੋ ਲੈਣਾ ਆਪਾਂ ਨੂੰ, ਮੰਡੀ ਦਾ ਨਹੀਂ, ਆਪਾਂ ਹੁਣ ਇੱਥੇ ਲੇਬਾ ਗਾ ਤੇ ਆਪਾਂ 15 ਕਿਲੋ ਕਹੀ, ਪਰ ਜਿੰਨਾ ਦੁੱਧ ਉਹਨਾਂ ਦਾਂਗੇ।
ਠੀਕ ਹੈ। ਪਿੰਡ ਕਿਹੜਾ?
ਚੈਲਾਂ ਵਾਲੀ ਬਈ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ? ਜ਼ਿਲ੍ਹਾ ਮਾਨਸਾ। ਰਾਤ ਵਿੱਚੋਂ ਖੁੱਲੀ ਹੋ ਜੂ ਯਾਰ।
ਰਾਇਤ ਬਈ ਕਰ ਦਾਂਗੇ ਯਾਰ ਜਿੰਨੀ ਆਖੀਆਂ।
ਥੋੜਾ ਲੇਵਾ ਮੂਹਰੇ ਨੂੰ ਤਾਂ ਜ਼ਰੂਰ ਹੈ। ਦਿਖਾ ਦੇ ਤੋਰਾ ਤਾਰਾ ਇੱਕ ਵਾਰ। ਆ ਲਓ ਜੀ। ਠੀਕ। ਜੈ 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 ਬਾਈ, ਕਿੰਨਾ ਰੇਟ ਹੈ ਜਮਾ ਜੇਬ ਚ ਪਾਉਣ ਵਾਲੇ? ਮੈਂ ਇੱਕ ਵਾਰ ਬਿਲਕੁਲ ਜੇਬ ਚ ਹੀ ਪਾਵਾਂਗੇ। ਪਿੰਡ ਕਿਹੜਾ ਆਪਣਾ? ਉੱਭਾ ਆ ਜੋਗੇ ਕੋਲੇ। ਅੱਛਾ, 1.30 ਦੀ ਕਹਿੰਦਾ ਬਾਈ, ਕਹਿੰਦਾ ਦੇ ਦਿਆਂਗੇ। ਮਗਰ ਕੱਟੀ ਵਾਲੇ, ਮਗਰ ਕੱਟੀ।
ਮਗਰ ਬੱਚਾ ਕੱਟੀ, ਰੇਟ 1,30,000।
ਅੱਛਾ, ਬਾਈ ਕਹਿੰਦਾ ਬਹੁਤ ਪੋਲੀ ਹੈ ਤੇ ਠੰਡੀ ਠੀਕ ਬਹੁਤ ਹੈ, ਠੰਡੀ ਚੀਜ਼ ਫੁੱਲ।
ਠੰਡੀ ਸੀਲ ਬਾਈ ਕਹਿੰਦਾ, ਚਵਾਈ ਚਬੂਈ ਦੀ ਪੂਰੀ ਚੰਗੀ ਆ। ਰੇਟ 1,30,000, ਪਿੰਡ ਉੱਭਾ, ਜ਼ਿਲ੍ਹਾ ਮਾਨਸਾ। ਕਿਹੜਾ ਸੂਈ ਆ?
ਦੂਜਾ ਬਈ, 20 ਦਿਨਾਂ ਦੀ ਸੂਈ ਹੋਈ ਆ।
ਦੂਜਾ, 20 ਦਿਨਾਂ ਦੀ।
ਦੁੱਧ 12 13 ਕਿਲੋ ਦੁੱਧ ਥੱਲੇ ਬਈ।
ਬੱਚਾ ਕੀ ਆ ਮਗਰ?
ਮਗਰ ਬੱਚਾ ਬਈ।
ਮਗਰ ਬੱਚਾ ਬੱਚਾ।
ਹਾਂ, ਤੋੜ ਕੇ ਦਿਖਾ।
ਲੈ ਵੀ ਇੱਕ ਨਿਗਾਹ ਦੀ ਤੁਰਦੀ ਤੇ ਵੀ ਮਾਰ ਲਿਓ। ਛੋਟੇ ਜਿਹੇ ਮੁੱਲ ਦੀ ਵੈੜ ਦਿਖਾਉਣ ਲੱਗੇ ਇੱਕ ਤੁਹਾਨੂੰ। 20 ਦਿਨਾਂ ਦੀ ਸੂਈ ਆ, ਦੁੱਧ 12 ਕਿਲੋ। ਦੁੱਧ ਕਿੰਨਾ ਬਾਈ? 12 ਲੀਟਰ।
ਦੁੱਧ ਬਈ 12 ਲੀਟਰ ਡੱਬੇ ਮਾਰ ਦਾਂਗੇ, ਮੰਡੀ ਦਾ ਨਹੀਂ, ਘਰੇ ਆ ਜਾਣਾ ਬੰਦੇ ਚਾਹੇ।
ਅੱਛਾ, ਚਵਾਈ ਦੀ ਠੰਡੀ ਸੀਲ ਆ ਪੂਰੀ।
ਜਮਾ ਬਈ ਯਾਰ, ਹੇਰਾ ਮੰਡੀ ਦੇ ਕੋਲ ਖੜੀ ਕਿਹੜੀ ਗੱਲ ਹੈ।
ਬੱਚਾ ਕੀ ਆ ਮਗਰ?
ਬੱਚਾ ਬਈ, ਬੱਚਾ 20 ਦਿਨਾਂ ਦੀ।
20 ਦਿਨਾਂ ਦੀ ਸੂਈ ਆ। ਬਾਈ ਕਹਿੰਦਾ ਵੀ ਮਗਰ ਬੱਚਾ ਬੱਚਾ, ਬਾਕੀ ਬਾਈ ਤਸੱਲੀ ਕਰਨੀ ਚਾਹੀਦੀ ਹੈ ਗਾਈ ਦੀ। ਤੇ ਬਾਈ ਕਹਿੰਦਾ ਵੀ ਠੰਡੀ ਸੀਲ ਪੂਰੀ ਹੈ। ਲੈ ਵੀ ਥੱਲੇ ਬਹਿ ਕੇ ਇੱਕ ਵਾਰੀ ਹੋਰ ਦਿਖਾ ਦੇ। ਦੁੱਧ ਕਿੰਨਾ?
ਹੈ ਬਈ?
ਦੁੱਧ 12 ਕਿਲੋ ਦੁੱਧ ਪਸ਼ੂ ਮੰਡੀ ਮਾਨਸਾ ਤੇ ਲੈ ਕੇ ਤੇ ਘਰੇ ਵੀ ਬਾਈ ਚਵਾ ਕੇ ਦੇ ਦੇਗਾ ਹੈ।
ਦੁੱਧ 12 ਕਿਲੋ। ਐਵੇਂ ਕੋਈ ਆਪਾਂ ਕਹੀਏ 15 ਕਿਲੋ। ਘਰੇ ਬਈ ਯਾਰ ਚਾਰ 10 ਡੰਗ ਚੋ ਲੈਣਾ ਆਪਾਂ ਨੂੰ, ਮੰਡੀ ਦਾ ਨਹੀਂ, ਆਪਾਂ ਹੁਣ ਇੱਥੇ ਲੇਬਾ ਗਾ ਤੇ ਆਪਾਂ 15 ਕਿਲੋ ਕਹੀ, ਪਰ ਜਿੰਨਾ ਦੁੱਧ ਉਹਨਾਂ ਦਾਂਗੇ।
ਠੀਕ ਹੈ। ਪਿੰਡ ਕਿਹੜਾ?
ਚੈਲਾਂ ਵਾਲੀ ਬਈ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ? ਜ਼ਿਲ੍ਹਾ ਮਾਨਸਾ। ਚਹਿਲਾਂ ਵਾਲੀ ਪਿੰਡ ਆ ਬਾਈ ਦਾ, ਜ਼ਿਲ੍ਹਾ ਮਾਨਸਾ। ਕਹਿੰਦਾ ਵੀ ਘਰੇ ਚਵਾ ਕੇ ਵੀ ਦੇ ਦੇਗਾ। 12 ਲੀਟਰ ਦੁੱਧ ਕਹਿੰਦਾ ਬਾਈ, ਬੱਚਾ ਮਗਰ ਬੱਚਾ। ਬਣਾ ਲਿਓ ਸੰਪਰਕ। ਤੇ ਮੁੱਲ ਇਹਦਾ ਫਿਰ?
ਮੁੱਲ ਬਈ ਯਾਰ 40,000 ਰੁਪਇਆ ਕਰਦੇ।
ਮੁੱਲ 40,000, ਰਾਇਤ ਵਿੱਚੋਂ ਖੁੱਲੀ ਹੋ ਜੂ ਯਾਰ।
ਰਾਇਤ ਬਈ ਕਰ ਦਾਂਗੇ ਯਾਰ ਜਿੰਨੀ ਆਖੀਆਂ।
40,000 ਦੇ ਵਿੱਚੋਂ ਮਾਨਤਾਨਾ ਜਿਹੜਾ ਬਹੁਤ ਜ਼ਿਆਦਾ ਖੁੱਲਾ ਹੋ ਜੂ। ਬਣਾ ਲਿਓ ਸੰਪਰਕ, ਛੋਟੇ ਜਿਹੇ ਮੁੱਲ ਦੀ ਵੈੜ। ਫੋਨ ਨੰਬਰ ਕਿੰਨਾ ਆਪਣਾ?
ਫੋਨ ਨੰਬਰ ਬਈ 700990।
ਲੈ ਵੀ ਇਸ ਤਰ੍ਹਾਂ ਦਾ ਮਾਲ ਆ ਜਿਹੜਾ ਪਸ਼ੂ ਮੰਡੀ ਮਾਨਸਾ ਦੇ ਵਿੱਚ ਅੱਜ ਪਹੁੰਚਿਆ। ਗਰਮੀ ਬਹੁਤ ਹੋ ਗਈ ਬਈ ਤੇ ਇਸ ਤਰ੍ਹਾਂ ਦਾ ਮਾਲ ਪਹੁੰਚਿਆ। ਦੇਖੋ ਇਸ ਤਰ੍ਹਾਂ ਦੀਆਂ ਗਾਵਾਂ, ਜਿਸ ਤਰ੍ਹਾਂ ਕਿ ਆ ਕ੍ਰਾਸ ਬਰੀਡ ਦੇ ਵਿੱਚ ਵਹਿੜ ਪੈਂਦੀ ਆ ਤੇ ਰੌਣਕ ਮੰਡੀ ਦੇ ਵਿੱਚ ਚੰਗੀ ਲੱਗੀ।
ਗਾਹਕ ਭਰਾ ਵੀ ਬਹੁਤ ਚੰਗੀ ਗਿਣਤੀ ਦੇ ਵਿੱਚ ਪਹੁੰਚਿਆ ਤੇ ਇਸ ਤਰ੍ਹਾਂ ਦੀਆਂ ਵਹਿੜਾਂ ਅੱਜ ਜਿਹੜੀਆਂ ਪਸ਼ੂ ਮੰਡੀ ਮਾਨਸਾ ਦੇ ਉੱਪਰ ਪਹੁੰਚੀਆਂ, ਦੇਖ ਸਕਦੇ ਹੋ ਤੁਸੀਂ। ਇੱਧਰ ਸਾਹੀਵਾਲ 'ਚ ਖੜੀ ਸੀ ਤੇ ਮੱਝਾਂ ਦੇਖ ਲਓ, ਚੰਗੀ ਮੱਝ ਆ ਵੀ, ਥਣ ਹਵਾਨੇ ਦੀ ਬਹੁਤ ਸੋਹਣੀ ਆ ਤੇ ਆਹ ਵੀ ਕ੍ਰੋਸ ਬਰੀਡ ਦੇ ਵਿੱਚ ਜਾਂਦੀ ਵਹਿੜ। ਦੇਖੋ ਥਣ ਹਵਾਨੇ ਦੀ ਬੜੀ ਸਾਫ਼ ਆ ਵੀ ਵਹਿੜ, ਦੇਖੋ ਜਰਸੀ ਦੇ ਵਿੱਚ ਪੈ ਜਾਂਦੀ ਹੈ। ਤੇ ਮੱਝਾਂ ਵੀ, ਤੇ ਇੱਧਰ ਚਾਹ ਵਾਲੇ ਵੀਰ ਕੋਲ ਵੀ ਜਿਹੜੀਆਂ ਬੜੀਆਂ ਰੌਣਕਾਂ ਲੱਗੀਆਂ ਪਈਆਂ। ਆਜੋ ਫਿਰ ਅੱਗੇ ਚੱਲ ਕੇ ਹੋਰ ਦਿਖਾਉਂਦੇ ਤੁਹਾਨੂੰ ਪਸ਼ੂ। ਦੇਖੋ ਇਸ ਤਰ੍ਹਾਂ ਦੀਆਂ ਮੱਝਾਂ ਜਿਹੜੀਆਂ ਪਸ਼ੂ ਮੰਡੀ ਮਾਨਸਾ ਦੇ ਉੱਪਰ ਅੱਜ ਪਹੁੰਚੀਆਂ ਸੀ। ਇਹਨੂੰ ਕਰ ਲਓ ਖੜੀ ਨੂੰ ਚੈੱਕ, ਦੇਖੋ ਹਵਾਨੇ ਹਵੂਨੇ ਦੀ ਬਿਲਕੁਲ ਸਾਫ਼, ਚੰਗਾ ਲੇਵਾ ਜਿਹੜਾ ਤਿਆਰ ਕਰਿਆ ਕਰਮ ਵਾਲੀ ਨੇ ਇਹਨੇ ਵੀ। ਦੇਖੋ ਸਾਰੇ ਨਗ ਜਿਹੜੇ ਚੰਗੇ ਆ ਬਾਈ, ਵਿੱਥ ਬੁੱਥ ਦੇਖੋ, ਥਣਾਂ ਵਾਲੀ ਸਪੇਸ ਬਹੁਤ ਜ਼ਿਆਦਾ ਹੈ ਤੇ ਚੰਗੇ ਆਰਡਰ ਦੀਆਂ ਮਾਲਕਾਂ ਨੇ ਸਾਰੀਆਂ। ਦੇਖੋ ਦੁੱਧ ਦੱਧ ਚੰਗਾ ਪਾਉਣਗੀਆਂ ਇਹ ਸਾਰੀਆਂ।
ਟੌਪ ਕੁਆਲਿਟੀ ਦੀ ਮੱਝ ਆ ਬਾਈ, ਪਸ਼ੂ ਮੰਡੀ ਮਾਨਸਾ ਦੇ ਉੱਪਰ ਪਹੁੰਚੀ ਹੈ। ਦੇਖੋ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਤੇ ਸੋਹਣੀ ਫੇਸ ਕੁਆਲਿਟੀ, ਜਾਣ ਵਾਲੀ ਮੱਝ ਆ, ਜਿੰਦ ਜਾਨ ਵਾਲੀ ਪਸ਼ੂ ਮੰਡੀ ਮਾਨਸਾ ਤੇ। ਤੇ ਤਿੰਨ ਚਾਰ ਨਗ ਲੈ ਕੇ ਆਇਆ ਬਾਈ, ਬਣਾ ਲਿਆ ਸੰਪਰਕ ਬਾਈ ਨਾਲ।
ਨਾ ਨਾ ਕੋਈ ਚੱਕਰ ਨਹੀਂ।
ਦੇਖੋ ਵੀ ਇਸ ਤਰ੍ਹਾਂ ਦਾ ਮਾਲ ਆ ਜਿਹੜਾ ਪਸ਼ੂ ਮੰਡੀ ਮਾਨਸਾ ਦੇ ਉੱਪਰ ਪਹੁੰਚਿਆ ਅੱਜ। ਚੰਗੀ ਰੌਣਕ ਲੱਗੀ ਹੈ ਮੰਡੀ ਦੇ ਵਿੱਚ, ਦੇਖ ਸਕਦੇ ਹੋ ਤੁਸੀਂ।
ਓਏ ਆਮਾਂ ਜੀ ਕੋਲ
ਦੇਖੋ ਮੱਝ ਦੇਖੋ ਯਾਰ, ਬਹੁਤ ਟੌਪ ਦੀ ਮੱਝ ਆ ਬਾਈ,
ਜ਼ਿੰਮੇਵਾਰੀ ਬਣਦੀ ਹੈ ਜਦੋਂ ਤੁਸੀਂ ਕੋਈ ਡੰਗਰ ਖਰੀਦਦੇ ਹੋ, ਲਿਖਾਈ ਦਫ਼ਤਰ ਆ ਕੇ 20 ਰੁਪਏ ਦੇ ਕੇ ਆਪਦੇ ਡੰਗਰ ਦੀ ਲਿਖਾਈ ਕਰਵਾਓ।
ਬਹੁਤ ਟੌਪ ਦੀ ਮੱਝ ਆ ਯਾਰ, ਵੱਡੀ ਮੱਝ ਆ, ਪਰ ਦੁੱਧ ਵਾਲੀ ਮੱਝ ਆ। ਲੇਵਾ ਲੂਵਾ ਦੇਖੋ ਕਰਮ ਵਾਲੀ ਦਾ। ਲੈ ਆ ਖੜੇ ਆ ਵੀ ਪਸ਼ੂ ਮੰਡੀ ਮਾਨਸਾ ਦੇ ਕਾਟੂ ਮਾਲ ਦੇ ਵਿੱਚ। ਚੰਗੀ ਮੱਝ ਆ ਯਾਰ, ਦੇਖੋ ਥਣ ਥੁਣ ਦਾ ਸਾਈਜ਼ ਦੇਖ ਲਓ।
ਗੱਲ ਤਾਂ ਇਹੀ ਹੈ, ਆਪਾਂ ਤਾਂ ਠੀਕ ਹੈ ਤਾਂ ਜੱਟ ਪਾਣੀ ਨਹੀਂ ਪੀਂਦੇ, ਆਪਾਂ ਤੋਂ ਲੈਂਦਾ ਵੀ ਨਹੀਂ ਕੋਈ ਨਾ, ਆਪਾਂ ਦੇਵੇ ਜੱਟ ਕਿਸੇ ਨੂੰ ਦੂਜੇ ਨੂੰ। ਇੱਥੇ ਲੋਟ ਆਉਂਦਾ। ਆ ਦੇਖੋ ਵੀ ਇਹ ਕਾਟੂ ਮਾਲ ਆ ਸਾਰਾ। ਆ ਝੋਟੀ ਨੂੰ ਕੀ ਹੋਇਆ, ਦੇਖੀ ਕਿੰਨੀ ਸੁਨੱਖੀ ਝੋਟੀ ਆ, ਇਹ ਵੀ ਕਾਟੂ ਚ ਗਈ। ਹੋਰ ਦਿਖਾ ਲੈ।
ਲਓ ਲੈ। ਚਲੋ, ਇਹਨਾਂ ਨੇ ਤਾਂ ਵਿਚਾਰਿਆਂ ਨੇ ਜਾਣਾ ਹੀ ਜਾਣਾ ਸੀ ਤੇ ਇਹ ਤਾਂ ਬਣੀ ਇਸ ਕੰਮ ਵਾਸਤੇ। ਆ ਲੈ ਜੀ, ਸੋਹਣੇ ਡੰਗਰ ਵੀ ਜਾਂਦੇ ਨੇ।
ਇਹਨੂੰ ਤਾਂ ਕੀ ਹੋਇਆ? ਲੈ ਯਾਰ, ਲੈ ਵੀ ਇੱਕ ਦੋ ਮੱਝਾਂ ਦਿਖਾਉਣੇ ਤੁਹਾਨੂੰ, ਇੱਕ ਵਾਰੀ ਖੜੀਆਂ ਤੇ ਨਿਗਾਹ ਮਾਰ ਲਿਓ। ਸ਼ਾਮ ਦਾ ਟਾਈਮ ਆ, ਮਾਲ ਸਾਰਾ ਲਗਭਗ ਘਰੇ ਵਗ ਗਿਆ, ਲਿਮਟਿਡ ਗਿਣਤੀ 'ਚ ਗਿਣਤੀ ਦੇ ਪਸ਼ੂ ਹੀ ਰਹਿ ਗਏ। ਜਾਣਕਾਰੀ ਆਪਾਂ ਸਾਰੀ ਜਿਹੜੀ ਇਹਦੀ ਅੰਕਲ ਤੋਂ ਲਵਾਂਗੇ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ। ਇੱਕ ਨੰਬਰ ਵਾਲੀ ਇਹ ਹੈ ਤੇ ਦੋ ਵਾਲੀ ਆਹ ਹੋ ਗਈ। ਪਸ਼ੂ ਦੋਨੇ ਹੀ ਚੰਗੇ ਆ ਬਾਈ। ਵਾਰੋ ਵਾਰੀ ਆਪਾਂ ਜਾਣਕਾਰੀ ਲਵਾਂਗੇ ਅੰਕਲ ਤੋਂ ਵੀ ਕਿਹੜਾ ਸੂਆ ਸੂਈ ਹੈ, ਕਿੰਨਾ ਕੁ ਦੁੱਧ ਆ ਤੇ ਕੀ ਰੇਟ ਰਹਿੰਦਾ ਇਹਨਾਂ ਦਾ। ਹਾਂ, ਇੱਕ ਵਾਰੀ ਤੋਰ ਦਿਓ ਜੀ, ਤੋਰ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਜਾਣਕਾਰੀ ਸਾਰੀ ਜਿਹੜੀ ਆਪਾਂ ਇਹਦੀ ਅੰਕਲ ਤੋਂ ਲਵਾਂਗੇ। ਕੱਦ ਵਿੱਡ ਦੀ ਮੱਝ ਬਹੁਤ ਚੰਗੀ ਹੈ ਯਾਰ, ਦੇਖ ਸਕਦੇ ਹੋ ਤੁਸੀਂ, ਫੁੱਲ ਕੱਦ ਤੇ ਫੁੱਲ ਹੀ ਵਜਨ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਸੋਹਣੀ ਫੇਸ ਕੁਆਲਿਟੀ ਹੈ ਤੇ ਥਣ ਹਵਾਨੇ ਦੀ ਬਿਲਕੁਲ ਸਾਫ਼, ਚਾਰੋਂ ਥਣ ਇੱਕੋ ਜਿਹੇ, ਮੁੱਠੀ ਚਵਾਈ ਵਾਲਾ ਸੋਹਣਾ ਬਾਈ ਥਣ ਲੱਗਿਆ ਹੋਇਆ। ਤੋਰਾ ਤੂਰਾ ਚੈੱਕ ਕਰ ਲਿਓ ਮੱਝ ਦਾ। ਦੇਖੋ, ਬਿਲਕੁਲ ਤਾਜ਼ੀ ਸੂਈ ਹੈ, ਬੱਚਾ ਦੇਖ ਸਕਦੇ ਹੋ ਤੁਸੀਂ। ਬਾਕੀ ਆਪਾਂ ਪ੍ਰੋਪਰ ਜਾਣਕਾਰੀ ਲੈ ਲੈਂਦੇ ਅੰਕਲ ਤੋਂ ਵੀ ਕਿੰਨੇ ਕੁ ਚਿਰ ਦੀ ਸੂਈ ਹੈ। ਸਤਿ ਸ਼੍ਰੀ ਅਕਾਲ ਜੀ, ਨਾਂ ਦੱਸ ਦਿਓ ਜੀ ਆਪਣਾ।
ਸਤਿ ਸ੍ਰੀ ਅਕਾਲ ਭਾਈ। ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ, ਪਿੰਡ ਕਿਹੜਾ ਜੀ?
ਇਹ ਮੰਡਵੀ ਹੈ ਜੀ।
ਮਾਂਡਵੀ, ਜ਼ਿਲ੍ਹਾ ਕਿਹੜਾ ਪੈ ਜਾਂਦਾ?
ਜ਼ਿਲ੍ਹਾ ਆਪਣਾ ਜੀਂਦ ਪੈ ਜਾਂਦਾ ਹੈ।
ਜੀਂਦ, ਹਰਿਆਣੇ ਚੋਂ ਜੀ।
ਹਾਂਜੀ, ਹਰਿਆਣਾ।
ਠੀਕ ਹੈ, ਹਰਿਆਣੇ ਦੀ ਮੱਝ ਹੈ ਜੀ। ਹੈਂ, ਤੇ ਸੂਆ ਕਿਹੜਾ ਸੂਈ ਇਸ ਵਾਰ ਜਿਹੜੀ ਮੱਝ ਆਪਾਂ ਤੋਰ ਕੇ ਦਿਖਾਈ ਹੈ?
ਇਹ ਤੀਸਰੇ ਹੈ ਜੀ, ਤੀਸਰੇ।
ਤੀਜਾ ਸੂਆ ਇਸ ਵਾਰ ਸੂਈ ਹੈ।
ਹਾਂਜੀ।
ਤੇ ਬੱਚਾ ਕੀ ਦੇਤਾ ਜੀ?
ਇਹ ਕੱਟਾ ਦਿੱਤਾ ਇਹਨੇ।
ਬੱਚਾ ਦੇਤਾ ਕੱਟਾ। ਤੇ ਕਿੰਨੇ ਦਿਨਾਂ ਦੀ ਸੂਈ ਹੈ ਜੀ?
ਇਹ 3 ਦਿਨਾਂ ਦੀ ਹੋ ਗਈ ਜੀ।
ਤੀਜਾ ਦਿਨ ਹੋ ਗਿਆ ਬਾਈ ਸੂਈ ਨੂੰ, ਬੱਚਾ ਮਗਰ ਕੱਟਾ। ਤੇ 3 ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਬਾਅਦ ਦੀ ਗੱਲ ਕਰ ਲਈ ਜੀ, ਕਿੰਨਾ ਕੁ ਤਿਆਰ ਆ?
ਹੁਣ 10-11 ਕਿਲੋ ਹੈਗਾ ਹੁਣ ਇਹਦੇ ਬੋਲਾ।
ਬੋਲਾ 10-11 ਕਿਲੋ।
ਹਾਂਜੀ।
ਤੇ ਕਿੰਨਾ ਕੁ ਦੁੱਧ ਕੱਢ ਦੂਗੀ ਜੀ?
ਦੁੱਧ 14-15 ਕੱਢ ਦਿੰਦੀ ਹੈ।
14-15 ਕਿਲੋ।
ਹਾਂਜੀ ਹਾਂਜੀ ਹਾਂਜੀ, ਤਸੱਲੀ ਦਾ।
ਪੂਰਾ ਤਸੱਲੀ ਵਾਲਾ ਜੀ? ਤੇ ਚਵਾਈ ਚਬੂਈ ਦੀ ਚੰਗੀ ਹੈ, ਨਰਮਾ ਪੂਰੀ?
ਚੁਆਈ ਦੀ 100 ਨੰਬਰ ਹੀ ਹੈ।
ਤੇ ਵੇਚਣ ਵਾਲਾ ਭਾਅ ਜੀ?
ਵੇਚਣ ਵਾਲੇ ਦਾ 1.35 ਹੈ ਜੀ।
1,35,000।
ਹਾਂਜੀ ਹਾਂਜੀ ਹਾਂਜੀ, ਜਦੋਂ ਸੌਦਾ ਬਣਦੇ ਹੋ ਹੀ ਜਾਂਦਾ ਹੈ।
ਵਿੱਚ ਮਾਨਤਾਨ ਹੋ ਜੂ ਵਿੱਚੋਂ ਜੀ? ਠੀਕ ਹੈ, ਫੋਨ ਨੰਬਰ ਜੀ ਆਪਣਾ?
ਫੋਨ ਨੰਬਰ 84 275 37102।
84 275 37102। ਇਹ ਤੋਂ ਇਲਾਵਾ ਹੋਰ ਵੀ ਹੁੰਦੇ ਪਸ਼ੂ ਆਪਣੇ ਕੋਲੇ ਘਰੇ?
ਹਾਂ ਜੀ, ਘਰੇ ਰੱਖਦੇ ਹਾਂ।
ਠੀਕ ਹੈ, ਵਪਾਰ ਦਾ ਕੰਮ ਆਪਣਾ।
ਹਾਂਜੀ ਹਾਂ ਹਾਂਜੀ, ਇਹ ਵੀ ਆਪਣੇ।
ਤੇ ਆਹ 2 ਨੰਬਰ ਵਾਲੀ ਵੀ ਆਪਣੀ ਹੈ ਨਾ ਜੀ? ਤੇ ਇਹਦੀ ਕੀ ਡਿਟੇਲ ਹੈ ਜੀ?
ਇਹ ਹੁਣ 5-6 ਦਿਨਾਂ ਦੀ ਸੂਈ ਹੈ, ਇਹਦੇ ਥੱਲੇ ਹੈਗੇ 14 ਕਿੱਲੋ ਹੁਣ।
ਸੂਆ ਕਿਹੜਾ ਸੂਈ ਹੈ ਜੀ ਇਸ ਵਾਰ?
ਇਹ ਦੂਜੇ ਹੈ,
ਇਹ ਵੀ ਬਾਈ ਦੂਜਾ ਸੂਆ ਇਸ ਵਾਰ ਸੂਈ ਹੈ ਤੇ 5 ਤੋਂ 6 ਦਿਨਾਂ ਦੀ ਸੂਈ ਹੈ। ਤੇ ਇਹਨੇ ਬੱਚਾ ਕੀ ਦਿੱਤਾ ਜੀ?
ਕੱਟੀ ਹੈ ਇਹਦੇ ਥੱਲੇ।
ਇਹਦੇ ਮਗਰ ਬੱਚਾ ਕੱਟੀ ਹੈ ਬਾਈ, ਦੇਖ ਸਕਦੇ ਹੋ ਤੁਸੀਂ, 5-6 ਦਿਨਾਂ ਦੀ ਸੂਈ ਹੈ, ਬੱਚਾ ਮਗਰ ਕੱਟੀ ਹੈ ਤੇ ਦੂਜਾ ਸੂਆ ਇਸ ਵਾਰ ਸੂਈ ਹੈ।
ਬਾਡੀ ਬਣਤਰ ਦੀ ਦੇਖ ਲਿਓ, ਤੋਰ ਕੇ ਵੀ ਦਿਖਾ ਦਾਂਗੇ। ਥਣ ਹਵਾਨੇ ਦੀ ਬਿਲਕੁਲ ਸਾਫ਼, ਚਾਰੋਂ ਥਣ ਇੱਕੋ ਜਿਹੇ, ਸੋਹਣਾ ਮੁੱਠੀ ਚਬਾਈ ਵਾਲਾ ਬਾਈ ਥਣ ਲੱਗਾ। ਲੇਵਾ ਲੂਵਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ। ਦੇਖੋ ਫੇਸ ਕੁਆਲਿਟੀ ਦੇਖ ਲਿਓ, ਕੁੰਡਾ ਸਿੰਗ ਤੇ ਸੋਹਣੀ ਫੇਸ ਕੁਆਲਿਟੀ। ਤੇ ਦੁੱਧ ਬਾਅਦ ਇਹਦੇ ਥੱਲੇ ਕਿੰਨਾ ਕਾ ਜੀ?
ਇਹ ਥੱਲੇ 13 14 ਹੈਗਾ ਜੀ।
13-14 ਕਿਲੋ, 5-6 ਦਿਨਾਂ ਦੀ ਸੂਈ ਥੱਲੇ।
ਹਾਂਜੀ ਹਾਂਜੀ।
ਤੇ ਕਿੰਨਾ ਕੱਢ ਦੂਗੀ ਜੀ?
ਦੁੱਧ ਕੱਢ ਦਿੰਦੀ 16 17 ਆਰਾਮ ਨਾਲ।
16-17 ਕਿਲੋ।
ਹਾਂ, ਹੁਣ ਗਰਮੀ ਹੈ ਨਾ, ਗਰਮੀ ਕਰਕੇ।
ਠੀਕ ਆ, ਹਾਂਜੀ।
ਹਾਂਜੀ।
ਤੇ ਇਹਦਾ ਭਾਅ ਫਿਰ ਵੇਚਣ ਜਿਹੜਾ ਜੀ?
ਇਹਦਾ 1.40 ਹੈ ਜੀ।
1 ਤੇ 40, ਇਹ ਜੋ ਮਾਨਤਾਨ ਹੋ ਜੇ ਜੋ ਵੀ।
ਹਾਂ, ਸੌਦਾ ਬਣਦੇ ਹੋ ਹੀ ਜਾਂਦਾ ਹੈ।
ਠੀਕ ਹੈ ਜੀ। ਫੋਨ ਨੰਬਰ ਇੱਕ ਵਾਰੀ ਹੋਰ ਬੋਲ ਦਿਓ।
84 275 37 102।
84 275 37102। ਲੈ ਇਹਨੂੰ ਤੋਰੇ ਮਾੜਾ ਜਿਹਾ, ਤੋਰ ਕੇ ਦਿਖਾ ਦੀ।
ਤੋਰੀ ਮਾੜਾ ਜਿਹਾ।
ਲੈ ਵੀ ਇੱਕ ਵਾਰੀ ਤੁਰਦੀ ਤੇ ਵੀ ਨਿਗਾਹ ਮਾਰ ਲਿਓ, ਤੋਰਾ ਤੂਰਾ ਚੈੱਕ ਕਰਵਾਉਂਦੇ ਤੁਹਾਨੂੰ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਹੈ ਤੇ ਸੋਹਣੀ ਫੇਸ ਕੁਆਲਿਟੀ ਹੈ ਬਾਈ। ਦੇਖੋ ਉਧਰ ਹੀ ਤੋਰ ਦੇ ਬਾਈ, ਉਧਰ ਹੀ। ਦੇਖ ਸਕਦੇ ਹੋ ਤੁਸੀਂ, ਤੋਰਾ ਤੂਰਾ ਚੈੱਕ ਕਰ ਲਿਓ, ਲੇਵੇ ਲੂਵੇ ਦੀ ਚੈੱਕ ਕਰ ਲਿਓ, ਬਾਡੀ ਬਣਤਰ ਦੀ ਚੰਗੀ ਹੈ ਬਾਈ। ਲੈ ਵੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਨਵੇਂ ਭਰਾ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪਸ਼ੂ ਮੰਡੀ ਮਾਨਸਾ।